ਵਿਹਲੜ ਕਿਸਾਨਾਂ ਨੂੰ ਦੱਸਦੇ ਜਿਹੜੇ ਬਾਰਾਂ ਮਹੀਨੇ ਤੀਹ ਦਿਨ ਕੰਮ ਕਰਦੇ ਆ। ਦਿਮਾਗ ਨਹੀਂ ਹੈ, ਦਾਲ ਦਾ ਕੁੱਜਾ ਸਿਰਾਂ ਧੌਣ ਦੇ ਉੱਪਰ ਮੂਧਾ ਮਾਰਿਆ ਹੋਇਆ। ਕੁਲਤਾਰ ਸੰਧਵਾਂ ਪਿੰਡਾਂ 'ਚ ਛਣਕਣਾ ਲੈਣ ਤੁਰਿਆ ਫਿਰਦਾ, ਇਹ ਉੱਥੇ ਹੀ ਕਰਨ ਜਾਂਦਾ ਹੈਗਾ। ਐਮਐਲਏ ਦਾ ਕੰਮ ਵਿਧਾਨ ਸਭਾ ਤੋਂ ਬਾਹਰ ਕੁਛ ਵੀ ਨਹੀਂਗਾ। ਜੇ ਪਿੰਡਾਂ 'ਚ ਫਸਲ ਖਰਾਬ ਹੋ ਗਈ ਉੱਥੇ ਤੁਰੇ ਫਿਰਦੇ, ਉਹ ਤਾਂ ਮਾਲ ਮਹਿਕਮੇ ਨੇ ਗਰਦੌਰੀ ਕਰਨੀ ਆ, ਇਹਨਾਂ ਨੇ ਕੀ ਕਰਨਾ? ਸਭ ਤੋਂ ਵੱਧ ਵਿਹਲੜ ਤੇ ਨਖੱਟੂ ਇਹ ਬਾਨਵੇਂ ਤਰਾਨਵੇਂ ਬੰਦੇ ਆ ਜਿਹੜੇ ਡੱਕਾ ਤੋੜ ਕੇ ਦੂਹਰਾ ਨਹੀਂ ਕਰਦੇਗੇ। ਇਹ ਮੈਂ ਲੱਗਦਾ ਕੋਈ ਕਿਤਾਬ ਇਹਨਾਂ ਨੇ ਕੀ ਪੜ੍ਹਨੀ ਆ, ਕਦੇ ਕੋਈ ਇਹਨਾਂ ਨੇ ਅਖਬਾਰ ਤੱਕ ਨਹੀਂ ਪੜ੍ਹਿਆ ਹੋਊਗਾ। ਜਿਹੜਾ ਸਰਕਾਰ ਨੇ ਕਿਹਾ ਬੱਕਰੀ ਦਾ, ਮੁਰਗੀ ਦਾ, ਸਾਰਾ ਕੁਝ, ਇਹ ਸ਼ਾਇਦ ਮੁਆਵਜ਼ਾ ਨਹੀਂ ਸੀ ਜਿਹੜੇ ਮਾਨ ਸਾਹਿਬ ਜਿਹੜੀ ਛਕਦੇ ਆ, ਸ਼ਾਇਦ ਉਹਦੇ ਬਿੱਲ ਦੀ ਗੱਲ ਕਰ ਰਹੇ ਸੀ। ਖਰਾਬੇ ਤੇ ਕਿੱਦਾਂ ਮੁਆਵਜ਼ਾ ਦੇਣਾ ਚਾਹੀਦਾ, ਉਹਦੀ ਕੀ ਨੀਤੀ ਹੋਵੇ, ਇਹ ਇਹਨਾਂ ਦਾ ਕੰਮ ਆ। ਇਹ ਕਰ ਹੀ ਨਹੀਂ ਰਹੇਗੇ, ਨਾ ਇਹਨਾਂ ਦੇ ਖਾਨੇ 'ਚ ਇੰਨੀ ਅਕਲ ਹੈਗੀ ਕਿਸੇ ਦੇ ਵੀ ਇਹ ਕੰਮ ਕਰਨ ਵਾਲੇ ਸਾਡੇ ਆ। ਜੇ ਕਿਸੇ ਦਾ ਲੱਖ ਰੁਪਏ ਦਾ ਨੁਕਸਾਨ ਹੋਏ, ਜੇ ਉਹਨੂੰ ਲੱਖ ਰੁਪਈਆ ਦਿੱਤਾ ਜਾਊਗਾ ਉਹਨੂੰ ਤਾਂ ਹੀ ਮੁਆਵਜ਼ਾ ਕਿਹਾ ਜਾਊਗਾ। ਜੇ ਲੱਖ ਰੁਪਏ ਦਾ ਨੁਕਸਾਨ ਹੋਣ ਤੇ ਉਹਨੂੰ ਸਤਾਹਠ ਸੌ ਰੁਪਈਆ ਦਿੱਤਾ ਜਾ, ਇਹ ਮੁਆਵਜ਼ਾ ਨਹੀਂ ਹੈ ਬਈ, ਇਹ ਬੁਰਕੀ ਆ। ਜਦੋਂ ਬੱਕਰੇ ਮੁਰਗੇ ਦੀ ਗੱਲ ਕੀਤੀ ਉਦੋਂ ਕਿਹਾ ਸੀ ਕਿ ਪੰਜਾਬ ਸਰਕਾਰ ਆਪਣੀ ਫਸਲੀ ਬੀਮਾ ਯੋਜਨਾ ਲੈ ਕੇ ਆਊਗੀ, ਅੱਜ ਤੱਕ ਨਹੀਂ ਆਈ। ਇਹ ਪਿੰਡਾਂ 'ਚ ਗੇੜੇ ਕੱਢਣ ਦੀ ਬਜਾਏ ਵਿਧਾਨ ਸਭਾ ਦਾ ਸੈਸ਼ਨ ਕਿਉਂ ਨਹੀਂ ਬੁਲਾਉਂਦੇ ਗੇ ਕਿ ਕਿਸਾਨ ਦੀ ਫਸਲ ਜੇ ਕਿਸੇ ਬਿਮਾਰੀ ਨਾਲ ਖਰਾਬ ਹੋ ਗਈ, ਸੋਕੇ ਨਾਲ ਖਰਾਬ ਹੋ ਗਈ, ਹੜ੍ਹ ਨਾਲ ਖਰਾਬ ਹੋ ਗਈ, ਕਿਸੇ ਕੁਦਰਤੀ ਆਫਤ ਨਾਲ ਖਰਾਬ ਹੋ ਗਈ, ਅੱਗ ਲੱਗ ਗਈ, ਉਹਦੇ ਲਈ ਕਿੱਦਾਂ ਦੀ ਮੁਆਵਜ਼ਾ ਨੀਤੀ ਹੋਵੇ ਕਿ ਕਿਸਾਨ ਕਰਜ਼ਾਈ ਨਾ ਹੋਵੇ, ਉਹਦੀ ਹੱਕ ਰਸਾਈ ਹੋ ਸਕੇ। ਇਸ ਤਰ੍ਹਾਂ ਦੀ ਕੋਈ ਚਰਚਾ ਹੀ ਨਹੀਂ। ਸਿਰਫ ਭਲਵਾਨੀ ਗੇੜੇ ਜਿਹੜੇ ਆ ਪਿੰਡਾਂ ਦੇ ਵਿੱਚ ਜਿਹੜੇ ਦਿੱਤੇ ਜਾ ਰਹੇ ਹੈਗੇ ਆ। ਇਨਕਾਊਂਟਰ ਕਰਨ ਤੇ ਦਸ ਲੱਖ ਰੁਪਏ ਦਾ ਇਨਾਮ ਪੰਜਾਬ ਦੇ ਮੁੱਖ ਮੰਤਰੀ ਪੁਲਿਸ ਵਾਲਿਆਂ ਨੂੰ ਫੌਰੀ ਕਰਦੇ ਆ। ਇਨਕਾਊਂਟਰ ਕਰਨ ਤੇ ਫੌਰੀ ਦਸ ਲੱਖ ਰੁਪਈਆ, ਤੇ ਜੇ ਲੋਕਾਂ ਦਾ ਢਿੱਡ ਭਰਨ ਵਾਸਤੇ ਅਨਾਜ ਪੈਦਾ ਕਰਨਾ ਉਹਦੇ ਵਾਸਤੇ ਕਰਜ਼ਾ, ਖੁਦਕੁਸ਼ੀਆਂ, ਫਸਲ ਦਾ ਖਰਾਬਾ, ਤੇ ਫਿਰ ਸਤਾਹਠ ਸੌ ਰੁਪਈਆ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ। ਜਿਹੜਾ ਕਿਸਾਨ ਬਾਰਾਂ ਮਹੀਨੇ ਤੀਹ ਦਿਨ ਆਪਣੀ ਖੇਤੀ ਕਰਦਾ, ਉਹਦਾ ਹੱਕ ਮਾਰਿਆ ਜਾਂਦਾ, ਉਹ ਚੋਂ ਸਮਾਂ ਕੱਢ ਕੇ ਝੰਡੇ 'ਚ ਡੰਡਾ ਪਾ ਕੇ ਆਪਦੇ ਹੱਕ ਲਈ ਵੀ ਲੜਦਾ, ਉਹ ਵਿਹਲੜ। ਇਸ ਕਰਕੇ ਸਭ ਤੋਂ ਨਖਿੱਧ ਗਏ ਗੁਜਰੇ ਛੰਡੇ ਫੂਕੇ ਪੰਜਾਬ ਦੇ ਐਮਐਲਏ ਆ, ਤੇ ਸਭ ਤੋਂ ਵੱਧ ਵਿਹਲੜ ਇਹ ਆ। ਕੇਜਰੀਵਾਲ ਨੇ ਤਿੰਨ ਸਾਲ ਪਹਿਲਾਂ ਕਿਹਾ ਸੀ ਸਾਡੇ ਐਮਐਲਏ ਚੌਵੀ ਘੰਟੇ ਕੰਮ ਕਰਨਗੇ। ਚੌਵੀ ਘੰਟੇ ਤਾਂ ਫਿਰ ਇਹੀ ਆ ਕਿ ਚਿੱਟਾ ਕਿੱਥੇ ਵਿਕਦਾ, ਰੇਤ ਦਾ ਖੱਡਾ ਕਿੱਥੇ ਆ, ਆਹ ਦੋ ਨੰਬਰ ਤੇ ਧੰਦੇ ਚੌਵੀ ਘੰਟੇ ਕਰਾਉਣਗੇ, ਉਹ ਤੁਸੀਂ ਕਰਵਾਈ ਜਾਂਦੇ ਆ। ਤਾਈਓ ਤਾਂ ਤੇਰੀ ਲੜਕੀ ਦੇ ਵਿਆਹ ਤੇ ਕਰੋੜਾਂ ਅਰਬਾਂ ਰੁਪਈਆ ਪੰਜਾਬ ਦਾ ਫੂਕਿਆ ਜਾ ਰਿਹਾ ਹੈਗਾ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਕਿਸਾਨਾਂ ਦੇ ਮੁਆਵਜ਼ੇ ਨੂੰ ਲੈ ਕੇ, ਫਸਲੀ ਖਰਾਬੇ ਨੂੰ ਲੈ ਕੇ ਭਗਵੰਤ ਸਿੰਘ ਮਾਨ ਪਿਛਲੇ ਦਿਨਾਂ 'ਚ ਸਟੇਜਾਂ ਤੋਂ ਇਹ ਬਿਆਨ ਦਿੰਦੇ ਨਜ਼ਰ ਆਉਂਦੇ ਨੇ। ਪਿਛਲੇ ਸਾਲਾਂ 'ਚ ਨਜ਼ਰ ਆਏ ਕਿ ਮੁਰਗੀਆਂ ਦਾ ਮੁਆਵਜ਼ਾ, ਬੱਕਰੀਆਂ ਦਾ ਮੁਆਵਜ਼ਾ ਮੈਂ ਕਿਸਾਨਾਂ ਦੇ ਜਿਹੜੇ ਹੈਗਾ ਉਹ ਖਾਤਿਆਂ ਦੇ ਵਿੱਚ ਆਊਗਾ। ਹਾਲਾਂਕਿ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਹੁੰਚਿਆ ਕਿੰਨਾ ਕੁ, ਇਹ ਸੱਚਾਈ ਕਿਸਾਨ ਖੁਦ ਦੱਸਦੇ ਨੇ। ਹੁਣ ਵੀ ਪਿਛਲੇ ਦਿਨਾਂ ਦੇ ਵਿੱਚ ਕਿਸਾਨੇ ਫਸਲਾਂ ਦਾ ਜਿਹੜਾ ਉਹ ਖਰਾਬਾ ਹੋਇਆ, ਚਾਹੇ ਉਹ ਮੀਂਹ ਦੇ ਰੂਪ ਦੇ ਵਿੱਚ, ਗੜਿਆਂ ਦੇ ਰੂਪ ਦੇ ਵਿੱਚ, ਚਾਹੇ ਉਹ ਫਸਲਾਂ ਨੂੰ ਅੱਗ ਲੱਗਣ ਦੇ ਰੂਪ ਦੇ ਵਿੱਚ, ਜਿਸ ਨੂੰ ਲੈ ਕੇ ਅੱਜ ਫਰੀਦਕੋਟ ਦੇ ਵਿੱਚ ਐਸਕੇਐਮ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਤੇ ਇੱਕ ਮੰਗ ਪੱਤਰ ਜਿਹੜਾ ਹੈਗਾ ਉਹ ਦਿੱਤਾ ਗਿਆ। ਉਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਬਾਈ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲਬਾਤ ਵਧਾਂਗੇ। ਬਾਈ ਜੀ ਸਵਾਗਤ rmb television ਤੇ।
ਹਾਂ, ਸ਼ੁਕਰੀਆ ਬਾਈ ਜੀ।
ਕੀ ਕਹੋਗੇ, ਮੁਆਵਜ਼ੇ ਨੂੰ ਲੈ ਕੇ ਕਿਸਾਨਾਂ ਦਾ ਫਸਲ ਦਾ ਖਰਾਬਾ ਪਿਛਲੇ ਸਮਿਆਂ ਦੇ ਵਿੱਚ ਵੀ ਹੋਇਆ, ਤੁਸੀਂ ਕਿਸਾਨਾਂ ਦੇ ਨਾਲ ਵਿਚਰਦੇ ਰਹਿੰਦੇ ਹੋ, ਕਿ ਜੋ ਮੁਰਗੀ ਬੱਕਰੀ ਦੇ ਮੁਆਵਜ਼ੇ ਦੀ ਗੱਲ ਹੋਈ ਸੀ ਉਹ ਕਿਸਾਨਾਂ ਤੱਕ ਪਿਛਲਾ ਮੁਆਵਜ਼ਾ ਪਹੁੰਚਿਆ? ਉਹਨੂੰ ਅਗਲੇ ਦੇ ਲਈ ਮੰਗ ਪੱਤਰ ਦੇਣ ਤਾਂ ਤੁਸੀਂ ਪਹੁੰਚੇ ਹੋ, ਪਰ ਪਿਛਲਾ ਮੁਆਵਜ਼ਾ ਕਿਸਾਨਾਂ ਦੇ ਖਾਤਿਆਂ ਤੱਕ ਪਹੁੰਚ ਗਿਆ, ਚਾਹੇ ਕਿਸੇ ਦੀ ਮੁਰਗੀ ਮਰੀ ਚਾਹੇ ਕਿਸੇ ਦੀ ਬੱਕਰੀ ਮਰੀ?
ਦੇਖੋ, ਜਿਹੜਾ ਸਰਕਾਰ ਨੇ ਕਿਹਾ ਬੱਕਰੀ ਦਾ, ਮੁਰਗੀ ਦਾ, ਸਾਰਾ ਕੁਝ, ਇਹ ਸ਼ਾਇਦ ਮੁਆਵਜ਼ਾ ਨਹੀਂ ਸੀ। ਜਿਹੜੇ ਮਾਨ ਸਾਹਿਬ ਜਿਹੜੀ ਛਕਦੇ ਆ, ਸ਼ਾਇਦ ਉਹਦੇ ਬਿੱਲ ਦੀ ਗੱਲ ਕਰ ਰਹੇ ਸੀਗੇ, ਕਿਉਂਕਿ ਕਿਸਾਨਾਂ ਨੂੰ ਮੁਆਵਜ਼ਾ ਤਾਂ ਪਹਿਲਾਂ ਵੀ ਨਹੀਂ ਮਿਲਿਆ। ਤੇ ਜਿਹੜੀ ਸਰਕਾਰ ਦੀ ਹੁਣ ਮੁਆਵਜ਼ਾ ਨੀਤੀ ਆ, ਜੇ ਆਪਾਂ ਉਹ ਸਮਝ ਲਈਏ ਤਾਂ ਪਤਾ ਲੱਗ ਜੂਗਾ ਕਿ ਕਿਸਾਨਾਂ ਨੂੰ ਹੁਣ ਵੀ ਕੁਝ ਨਹੀਂ ਮਿਲਣਾ। ਜੇ ਤੇਤੀ ਪਰਸੈਂਟ ਤੋਂ ਘੱਟ ਫਸਲ ਖਰਾਬ ਹੋਈ, ਯਾਨੀ ਕਿ ਤੀਜਾ ਫਸਲ ਫਿਰ ਤੀਜਾ ਹਿੱਸਾ ਫਸਲ ਦਾ ਖਰਾਬ ਹੋ ਗਿਆ ਤੁਹਾਡਾ, ਤੇ ਸਰਕਾਰ ਨੇ ਡੱਕਾ ਨਹੀਂ ਦੇਣਾ ਮੁਆਵਜ਼ੇ ਦਾ। ਜੇ ਤੇਤੀ ਤੋਂ ਲੈ ਕੇ ਪਝੱਤਰ ਪਰਸੈਂਟ ਤੱਕ ਫਸਲ ਖਰਾਬ ਹੋ ਗਈ ਤਾਂ ਤੁਹਾਨੂੰ ਇੱਕ ਕਿੱਲੇ ਦਾ ਸਤਾਹਠ ਸੌ ਰੁਪਈਆ ਮਿਲਣਾ। ਤੇ ਜੇ ਪਝੱਤਰ ਪਰਸੈਂਟ ਤੋਂ ਉੱਪਰ ਫਸਲ ਖਰਾਬ ਹੋ ਗਈ, ਯਾਨੀ ਕਿ ਸਾਰਾ ਕਿੱਲਾ ਫਸਲ ਬਰਬਾਦ ਹੋ ਗਈ, ਫਿਰ ਤੁਹਾਨੂੰ ਪੰਦਰਾਂ ਹਜ਼ਾਰ ਰੁਪਈਆ ਮਿਲਣਾ। ਤੇ ਅੱਜ ਲੋਕਾਂ ਦੀ ਜਿਹੜੀ ਕਣਕ ਗੜੇਮਾਰੀ ਤੇ ਅੱਗ ਲੱਗਣ ਦੇ ਨਾਲ ਘੱਟੋ ਘੱਟ ਵੀ ਪੰਜਾਹ ਹਜ਼ਾਰ ਦੀ ਕਿੱਲੇ ਚੋਂ ਕਣਕ, ਤੇ ਜਿਨ੍ਹਾਂ ਨੇ ਜ਼ਮੀਨ ਠੇਕੇ ਤੇ ਲਈ ਸੀ ਉਹਨਾਂ ਦਾ ਲੱਖ ਲੱਖ ਰੁਪਏ ਦਾ ਜਿਹੜਾ ਨੁਕਸਾਨ ਹੋਇਆ। ਤੇ ਜੇ ਉਹਦੇ ਚੋਂ ਕਿਸੇ ਨੂੰ ਸਤਾਹਠ ਸੌ ਜਾਂ ਪੰਦਰਾਂ ਹਜ਼ਾਰ ਰੁਪਈਆ ਮਿਲੂਗਾ, ਤੇ ਜਿਹੜਾ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਮੁਤਾਬਕ ਕਣਕ ਦਾ ਰੇਟ ਬਣਦਾ ਕੁਆਂਟਲ, ਉਹ ਅੱਠ ਹਜ਼ਾਰ ਰੁਪਏ ਕੁਆਂਟਲ ਦੇ ਕਰੀਬ ਬਣਦਾ। ਉਹਦੇ ਮੁਤਾਬਕ ਸਿਰਫ ਦੋ ਕੁਆਂਟਲ ਕਣਕ ਦੀ ਜਿਹੜੀ ਕੀਮਤ ਆ, ਸਰਕਾਰ ਨੇ ਫੁੱਲ ਮੁਆਵਜ਼ਾ ਵੀ ਜੇ ਦਿੱਤਾ ਤਾਂ ਉਹ ਦਿੱਤੀ ਜਾਣੀ ਆ। ਇਹਦੇ ਤੋਂ ਪਤਾ ਲੱਗਦਾ ਕਿ ਕਿਸਾਨਾਂ ਦਾ ਕਿਸ ਤਰ੍ਹਾਂ ਮੁਆਵਜ਼ੇ ਦੇ ਨਾਮ ਤੇ, ਸਪੈਸ਼ਲ ਗਿਰਦਾਵਰੀਆਂ ਦੇ ਨਾਮ ਤੇ ਮਜ਼ਾਕ ਉਡਾਇਆ ਜਾਂਦਾ, ਕਿਸ ਤਰ੍ਹਾਂ ਜਿਹੜੀਆਂ ਖਬਰਾਂ ਬਣਾਈਆਂ ਜਾਂਦੀਆਂ, ਐਮ ਐਲ ਏ ਚਲੇ ਗਏ ਜੀ, ਸਪੀਕਰ ਸਾਹਿਬ ਪਿੰਡਾਂ 'ਚ ਦੌਰਾ ਕਰਨ ਚਲੇ ਗਏ, ਤੇ ਦਿੱਤਾ ਕਿਸਾਨਾਂ ਨੂੰ ਜਿਹੜਾ ਹੈਗਾ ਉਹ ਜਿਹਨੂੰ ਕਹਿੰਦੇ ਕਿ ਉਹਨਾਂ ਦੀ ਮਸ਼ੀਨਰੀ ਦੀ ਟੁੱਟ ਭੱਜ ਤੇ ਜ਼ਮੀਨ ਵਾਹੁਣ ਤੇ ਜਿਹੜਾ ਡੀਜ਼ਲ ਦਾ ਖਰਚਾ ਹੁੰਦਾ, ਉਹ ਵੀ ਮੁਆਵਜ਼ੇ ਦੇ ਰੂਪ 'ਚ ਇੰਨਾ ਕੋਈ ਦਿੱਤਾ ਜਾਂਦਾ, ਇਸ ਤੋਂ ਵੱਧ ਜਿਹੜਾ ਹੈਗਾ ਉਹ ਨਹੀਂ ਦਿੱਤਾ ਜਾਂਦਾਗਾ। ਦੂਸਰੇ ਪਾਸੇ ਇਨਕਾਊਂਟਰ ਕਰਨ ਤੇ ਇਨਕਾਊਂਟਰ ਕਰਨ ਤੇ ਦਸ ਲੱਖ ਰੁਪਏ ਦਾ ਇਨਾਮ ਪੰਜਾਬ ਦੇ ਮੁੱਖ ਮੰਤਰੀ ਪੁਲਿਸ ਵਾਲਿਆਂ ਨੂੰ ਫੌਰੀ ਕਰਦੇ ਆ। ਇਨਕਾਊਂਟਰ ਕਰਨ ਤੇ ਫੌਰੀ ਦਸ ਲੱਖ ਰੁਪਈਆ, ਤੇ ਜੇ ਲੋਕਾਂ ਦਾ ਢਿੱਡ ਭਰਨ ਵਾਸਤੇ ਅਨਾਜ ਪੈਦਾ ਕਰਨਾ, ਉਹਦੇ ਵਾਸਤੇ ਕਰਜ਼ਾ, ਖੁਦਕੁਸ਼ੀਆਂ, ਫਸਲ ਦਾ ਖਰਾਬਾ, ਤੇ ਫਿਰ ਸਤਾਹਠ ਸੌ ਰੁਪਈਆ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਨਜਾਇਜ਼ ਬੰਦਾ ਮਾਰਨ ਤੇ ਪੁਲਿਸ ਨੂੰ ਦਸ ਲੱਖ ਰੁਪਈਆ ਦਿੰਦੀ ਆ, ਤੇ ਲੋਕਾਂ ਵਾਸਤੇ ਅੰਨ ਪੈਦਾ ਕਰਨ ਵਾਸਤੇ ਕਿਸਾਨ ਨੂੰ ਉਹਦੀ ਫਸਲ ਬਰਬਾਦ ਹੋਣ ਤੇ ਉਹਨਾਂ ਨੂੰ ਸਤਾਹਠ ਸੌ ਰੁਪਈਆ ਤੇ ਪੰਦਰਾਂ ਹਜ਼ਾਰ ਰੁਪਈਆ ਦਿੰਦੀ ਹੈਗੀ ਆ। ਇਹ ਆਮ ਘਰ ਦੇ ਮੁੱਖ ਮੰਤਰੀ ਦੀ ਨੀਤੀ ਆ। ਉਹ ਇਹ ਨਹੀਂ ਪੜਤਾਲਦਾਗਾ ਕਿ ਜਿਹੜਾ ਇੱਕ ਨੌਜਵਾਨ ਪੁਲਿਸ ਨੇ ਮਾਰਤਾ ਉਹਦਾ ਕੋਈ ਕਸੂਰ ਸੀ ਕਿ ਨਹੀਂ ਕਸੂਰ ਸੀ, ਪੁਲਿਸ ਵਾਲਿਆਂ ਨੂੰ ਸਜ਼ਾ ਦੇਣੀ ਬਣਦੀ ਸੀ ਕਿ ਨਹੀਂ ਬਣਦੀ ਸੀ। ਉਹ ਦਸ ਲੱਖ ਰੁਪਏ ਦਾ ਜਿਹੜਾ ਇਨਾਮ ਦਿੰਦਾ ਹੈਗਾ, ਤੇ ਸਾਨੂੰ ਕਹਤਾ ਬੱਕਰੀਆਂ ਦਾ, ਮੁਰਗੀਆਂ ਦਾ, ਇਹ ਮਜ਼ਾਕ ਜਿਹੜਾ ਬਣਾਇਆ ਗਿਆ ਔਰ ਮਜ਼ਾਕ ਬਣਾਇਆ ਜਾ ਰਿਹਾ ਹੈਗਾ, ਠੀਕ ਆ, ਉਹਦੇ ਖਿਲਾਫ ਹੀ ਅਸੀਂ ਅੱਜ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿ ਸਰਕਾਰ ਦੀ ਜਿਹੜੀ ਮੁਆਵਜ਼ਾ ਨੀਤੀ ਹੈਗੀ ਆ ਉਹ ਨੁਕਸਾਨ ਦੇ ਮੁਤਾਬਕ ਹੋਣੀ ਚਾਹੀਦੀ ਆ। ਜੇ ਕਿਸੇ ਦਾ ਲੱਖ ਰੁਪਏ ਦਾ ਨੁਕਸਾਨ ਹੋਏ, ਜੇ ਉਹਨੂੰ ਲੱਖ ਰੁਪਈਆ ਦਿੱਤਾ ਜਾਊਗਾ, ਉਹਨੂੰ ਤਾਂ ਹੀ ਮੁਆਵਜ਼ਾ ਕਿਹਾ ਜਾਊਗਾ। ਜੇ ਲੱਖ ਰੁਪਏ ਨੁਕਸਾਨ ਹੋਣ ਤੇ ਉਹਨੂੰ ਸਤਾਹਠ ਸੌ ਰੁਪਈਆ ਦਿੱਤਾ ਜਾ, ਇਹ ਮੁਆਵਜ਼ਾ ਨਹੀਂ ਹੈ ਬਈ, ਇਹ ਬੁਰਕੀ ਆ।
ਹੂੰ।
ਠੀਕ ਆ।
ਅੱਛਾ, ਪਿਛਲੇ ਦਿਨਾਂ ਦੇ ਵਿੱਚ ਫੌਜਾ ਸਿੰਘ ਸਰਾਰੀ ਹੋਰਾਂ ਦੇ ਇਲਾਕੇ ਦੇ ਵਿੱਚ ਜਦੋਂ ਅੱਗ ਲੱਗਦੀ ਆ, ਫੌਜਾ ਸਿੰਘ ਸਰਾਰੀ ਉਦੋਂ ਪਹੁੰਚਦੇ ਨੇ, ਫਸਲਾਂ ਨੂੰ ਜਿਹੜੀ ਕਣਕ ਨੂੰ ਜਿਹੜੀ ਅੱਗ ਲੱਗਦੀ ਆ ਤਾਂ ਉਹ ਪਹੁੰਚਦੇ ਨੇ। ਉਦੋਂ ਇੱਕ ਪੱਤਰਕਾਰ ਦੇ ਵੱਲੋਂ ਸਵਾਲ ਪੁੱਛਿਆ ਜਾਂਦਾ ਕਿ ਫਾਇਰ ਬ੍ਰਿਗੇਡ ਹਾਲੇ ਤੱਕ ਨਹੀਂ ਪਹੁੰਚੀ। ਫੌਜਾ ਸਿੰਘ ਸਰਾਰੀ ਦੇ ਵੱਲੋਂ ਇਹ ਜਵਾਬ ਆਉਣਾ ਕਿ ਫਾਇਰ ਬ੍ਰਿਗੇਡ ਦਾ ਭਾਈ ਗੇਅਰ ਅੜ ਗਿਆ ਸੀ, ਇਸੇ ਕਰਕੇ ਨਹੀਂ ਪਹੁੰਚੀ, ਕਿਵੇਂ ਮੰਨਦੇ ਹੋ ਇਸ ਜਵਾਬ ਨੂੰ ਕਿ ਜਦੋਂ ਇੱਕ ਮੌਜੂਦਾ ਐਮਐਲਏ ਮੌਜੂਦਾ ਸਰਕਾਰ ਦੇ ਵਿੱਚ ਇਹ ਬਿਆਨ ਦੇਵੇ ਕਿ ਭਾਈ ਫਾਇਰ ਬ੍ਰਿਗੇਡ ਦਾ ਗੇਅਰ ਅੜ ਗਿਆ, ਇਸੇ ਕਰਕੇ ਨਹੀਂ ਪਹੁੰਚੀ?
ਇਹ ਅਸਲ ਦੇ ਟੀਚਰਾਂ ਨੇ, ਪੀੜਤ ਲੋਕਾਂ ਨਾਲ ਟੀਚਰਾਂ ਨੇ। ਜਦੋਂ ਉਹ ਸੱਤਾ 'ਚ ਹੋ ਹੋ ਗਏ ਇਹ ਲੋਕ, ਠੀਕ ਆ, ਜਦੋਂ ਸੱਤਾ 'ਚ ਨਹੀਂ ਸੀਗੇ ਤਾਂ ਖੁਦ ਪੱਤਿਆਂ ਵਾਲੀਆਂ ਟਾਹਣੀਆਂ ਲੈ ਕੇ ਆ, ਛਾਪੇ ਲੈ ਕੇ ਭਗਵੰਤ ਮਾਨ ਜਿਹੜੇ ਆ ਉਹ ਅੱਗ ਬੁਝਾਉਂਦੇ ਨਜ਼ਰ ਆਉਂਦੀਆਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਮੰਡੀਆਂ ਦਾ ਦੌਰਿਆਂ ਕਰਦੇ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ। ਤੇ ਅੱਜ ਉਹ ਜਿਹੜੇ ਹੈਗੇ ਆ ਨ੍ਰਿਤ ਕਰ ਰਹੇ ਹੈਗੇ ਆ, ਉਹ ਭੰਗੜਾ ਪਾ ਰਹੇ ਹੈਗੇ ਆ। ਉਹਨਾਂ ਨੂੰ ਆਮ ਲੋਕਾਂ ਦੇ ਨਾਲ ਕੋਈ ਸਰੋਕਾਰ ਜਿਹੜਾ ਹੈਗਾ ਉਹ ਨਹੀਂਗਾ। ਠੀਕ ਆ। ਤੁਸੀਂ ਇਹ ਦੇਖ ਲਓ ਕਿ ਮੁਆਵਜ਼ਾ ਨੀਤੀ ਡਾਕਟਰ ਮਨਮੋਹਨ ਸਿੰਘ ਤੋਂ ਲੈ ਕੇ ਤੇਰਾਂ ਤੋਂ ਤੱਲੀ ਛੱਤੀ ਸੌ ਰੁਪਈਆ ਕਿੱਲੇ ਦੀ ਤੇ ਪੰਦਰਾਂ ਹਜ਼ਾਰ ਕਿੱਲੇ ਤੱਕ ਪੰਦਰਾਂ ਹਜ਼ਾਰ ਰੁਪਈਆ ਪਹੁੰਚ ਗਈ ਬਾਰਾਂ ਸਾਲਾਂ ਦੇ ਵਿੱਚ। ਸਾਲ ਬਾਅਦ ਇੱਕ ਹਜ਼ਾਰ ਰੁਪਏ ਦਾ ਵਾਧਾ ਔਸਤਨ। ਤੇ ਦੂਜੇ ਪਾਸੇ ਕੱਲਾ ਡੀਏਪੀ ਦੇ ਗੱਟੇ ਚੋਂ, ਕੱਲਾ ਡੀਜ਼ਲ ਦੇ ਰੇਟ ਦੇ ਵਿੱਚੋਂ ਪਤਾ ਨਹੀਂ ਕਿੰਨੇ ਹਜ਼ਾਰ ਰੁਪਏ ਕਿਸਾਨਾਂ ਤੋਂ ਲੁੱਟ ਲਏ ਜਾਂਦੇ ਹੈਗੇ ਆ। ਕਿਸਾਨ ਨੇ ਜੇ ਵੀਹ ਤਰ੍ਹਾਂ ਦੀਆਂ ਚੀਜ਼ਾਂ ਖਰੀਦਣੀਆਂ, ਉਹਦੀ ਇਨਪੁਟਸ ਜਿਹੜੀ ਹੈਗੀ ਆ ਆਪਣੀ ਫਸਲ ਤਿਆਰ ਕਰਨੀ, ਉਹਨਾਂ ਵੀਹਾਂ ਚੀਜ਼ਾਂ ਦਾ ਰੇਟ ਆ ਜਿਹੜਾ ਉਹ ਚੀਤੇ ਦੀ ਰਫ਼ਤਾਰ ਤੇ ਵੱਧਦਾ, ਤੇ ਵੀਹਾਂ ਚੀਜ਼ਾਂ ਖਰੀਦ ਕੇ ਉਹਨੇ ਇੱਕ ਫਸਲ ਤਿਆਰ ਕਰਨੀ ਆ, ਉਹਦਾ ਰੇਟ ਜਿਹੜਾ ਜੂੰ ਦੀ ਰਫ਼ਤਾਰ ਤੇ ਚੱਲਦਾ ਹੈਗਾ। ਇਹੀ ਜਿਹੜਾ ਲਾਗਤਾਂ ਤੇ ਫਸਲ ਦੇ ਰੇਟ ਵਿਚਲਾ ਪਾੜਾ, ਇਹੀ ਕਿਸਾਨੀ ਦੇ ਕਰਜ਼ੇ ਦਾ ਕਾਰਨ ਆ, ਇਹੀ ਉਹਦੇ ਗਲ 'ਚ ਰੱਸੇ ਪਾਉਂਦਾ, ਇਹੀ ਖੁਦਕੁਸ਼ੀਆਂ ਦਾ ਕਾਰਨ ਬਣਦਾ ਹੈਗਾ, ਹਨਾ। ਹੁਣ ਜਿਹੜਾ ਇਹ ਲਾਗਤਾਂ ਕੌਣ ਵੇਚਦਾ? ਲਾਗਤਾਂ ਕਾਰਪੋਰੇਟ ਘਰਾਣੇ ਵੇਚਦੇ ਆ। ਕੱਲਾ ਇੱਥੇ ਤੱਕ ਸੀਮਤ ਥੋੜਾ ਲਾਗਤਾਂ ਤੱਕ। ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਲੈ ਕੇ ਆਏ ਡਾਕਟਰ ਆਪਣੇ ਨਰਿੰਦਰ ਆਪਣੇ ਨਰਿੰਦਰ ਮੋਦੀ ਦੋ ਹਜ਼ਾਰ ਸੋਲਾਂ ਸਤਾਰਾਂ ਚ। ਪੰਜਾਬ 'ਚ ਤਾਂ ਚਲੋ ਲਾਗੂ ਨਹੀਂ ਕੀਤੀ ਉਹ, ਕਿਉਂਕਿ ਬਿਲਕੁਲ ਸੂਟ ਹੀ ਨਹੀਂ ਕਰਦੀ ਸੀ, ਪਰ ਜਿੱਥੇ ਲਾਗੂ ਹੋਈ ਉਹਦੇ 'ਚ ਗਿਆਰਾਂ ਕਾਰਪੋਰੇਟ ਘਰਾਣਿਆਂ ਨੂੰ ਅਧਿਕਾਰ ਦਿੱਤਾ ਫਸਲੀ ਬੀਮਾ ਯੋਜਨਾ ਆਉਣ ਵਾਸਤੇ। ਔਰ ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਹੀ ਸਾਢੇ ਪੰਤਾਲੀ ਹਜ਼ਾਰ ਕਰੋੜ ਰੁਪਈਆ ਉਹਨਾਂ ਕਾਰਪੋਰੇਟ ਘਰਾਣਿਆਂ ਨੇ ਇਕੱਠਾ ਕੀਤਾ ਫਸਲੀ ਬੀਮਾ ਯੋਜਨਾ ਦੇ ਨਾਂ ਤੇ। ਕਿਉਂ? ਕਿਉਂਕਿ ਜੇ ਕਿਸਾਨ ਨੇ ਫਸਲ ਦਾ ਬੀਮਾ ਕਰਾਉਣਾ ਤਾਂ ਕਣਕ ਦਾ ਡੇਢ ਪਰਸੈਂਟ ਉਹਦੀ ਜਿੰਨੀ ਆਮਦਨ ਹੁੰਦੀ ਆ, ਝੋਨੇ ਦਾ ਦੋ ਪਰਸੈਂਟ, ਬਾਗਬਾਨੀ ਦਾ, ਗੰਨੇ ਦਾ ਪੰਜ ਪਰਸੈਂਟ ਇਹ ਪ੍ਰੀਮੀਅਮ ਆ। ਇਹ ਕਿਸ਼ਤ ਜਮ੍ਹਾਂ ਕਰਾਈਆਂ, ਸਾਢੇ ਪੰਤਾਲੀ ਹਜ਼ਾਰ ਕਰੋੜ ਰੁਪਈਆ ਕੰਪਨੀਆਂ ਨੇ ਇਕੱਠਾ ਕੀਤਾ ਤੇ ਛੱਤੀ ਹਜ਼ਾਰ ਕਰੋੜ ਰੁਪਈਆ ਬੀਮੇ ਦੇ ਰੂਪ ਚ ਤਾਰਿਆ, ਯਾਨੀ ਕਿ ਅੱਠ ਨੌ ਹਜ਼ਾਰ ਅੱਠ ਨੌ ਹਜ਼ਾਰ ਕਰੋੜ ਰੁਪਈਆ ਫਸਲੀ ਬੀਮਾ ਯੋਜਨਾ ਦੇ ਨਾਮ ਤੇ ਉਹ ਇਕੱਠਾ ਕਰਕੇ ਖਾ ਗਏ।
ਰਿਲਾਇੰਸ ਵਾਲਿਆਂ ਨੇ ਪੱਚੀ ਸੌ ਕਰੋੜ ਇਕੱਠਾ ਕੀਤਾ ਤੇ ਸਾਢੇ ਬਾਰਾਂ ਸੌ ਤੇਰਾਂ ਸੌ ਕਰੋੜ ਰੁਪਈਆ ਦਿੱਤਾ ਉਹਨਾਂ ਨੇ। ਤੇ ਉਹਦੇ 'ਚ ਕੀ ਸੀਗਾ ਕਿ ਪਿੰਡ ਨੂੰ ਨਹੀਂ, ਮਤਲਬ ਖੇਤ ਨੂੰ ਨਹੀਂ ਇਕਾਈ ਮੰਨਿਆ, ਪਿੰਡ ਨੂੰ ਇਕਾਈ ਮੰਨ ਲਿਆ ਕਿ ਸਾਰੇ ਪਿੰਡ ਦਾ ਜੇ ਬੀਮਾ ਹੋਊਗਾ, ਜੇ ਇੱਕ ਵੀ ਕਿਸਾਨ ਨੇ ਨਹੀਂ ਕਰਾਇਆ, ਉਹ ਫਸਲੀ ਬੀਮਾ ਯੋਜਨਾ ਦੇ ਘੇਰੇ 'ਚ ਨਹੀਂ ਆਊਗਾ। ਪੰਜਾਹ ਪਰਸੈਂਟ ਤੋਂ ਵੱਧ ਫਸਲ ਖਰਾਬ ਹੋਣੀ ਚਾਹੀਦੀ ਆ ਤੇ ਬਿਜਲੀ ਕਰਕੇ ਅੱਗ ਲੱਗੀ ਨਹੀਂ ਹੋਣੀ ਚਾਹੀਦੀ, ਪਸ਼ੂਆਂ ਕਰਕੇ ਖਰਾਬ ਨਹੀਂ ਹੋਣੀ ਚਾਹੀਦੀ, ਫਿਰ ਉਹ ਬੀਮਾ ਪਾਲਿਸੀ ਉੱਥੇ ਲਾਗੂ ਨਹੀਂ ਹੋਊਗੀ। ਇਹ ਆ ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਕਾਰਪੋਰੇਟ ਘਰਾਣਿਆਂ ਨੂੰ ਮੁਨਾਫਾ ਦੇਣ ਲਈ। ਤੇ ਭਗਵੰਤ ਮਾਨ ਸਾਹਿਬ ਨੇ ਦੋ ਸਾਲ ਪਹਿਲਾਂ ਜਦੋਂ ਬੱਕਰੇ ਮੁਰਗੇ ਦੀ ਗੱਲ ਕੀਤੀ, ਉਦੋਂ ਕਿਹਾ ਸੀ ਕਿ ਪੰਜਾਬ ਸਰਕਾਰ ਆਪਣੀ ਫਸਲੀ ਬੀਮਾ ਯੋਜਨਾ ਲੈ ਕੇ ਆਊਗੀ, ਅੱਜ ਤੱਕ ਨਹੀਂ ਆਏਗੀ। ਇਹ ਪਿੰਡਾਂ 'ਚ ਗੇੜੇ ਕੱਢਣ ਦੀ ਬਜਾਏ ਵਿਧਾਨ ਸਭਾ ਦਾ ਸੈਸ਼ਨ ਕਿਉਂ ਨਹੀਂ ਬੁਲਾਉਂਦੇ ਗੇ ਕਿ ਕਿਸਾਨ ਦੀ ਫਸਲ ਜੇ ਕਿਸੇ ਬਿਮਾਰੀ ਨਾਲ ਖਰਾਬ ਹੋ ਗਈ, ਸੋਕੇ ਨਾਲ ਖਰਾਬ ਹੋ ਗਈ, ਹੜ੍ਹ ਨਾਲ ਖਰਾਬ ਹੋ ਗਈ, ਕਿਸੇ ਕੁਦਰਤੀ ਆਫਤ ਨਾਲ ਖਰਾਬ ਹੋ ਗਈ, ਅੱਗ ਲੱਗ ਗਈ, ਉਹਦੇ ਲਈ ਕਿੱਦਾਂ ਦੀ ਮੁਆਵਜ਼ਾ ਨੀਤੀ ਹੋਵੇ ਕਿ ਕਿਸਾਨ ਕਰਜ਼ਾਈ ਨਾ ਹੋਵੇ, ਉਹਦੀ ਹੱਕ ਰਸਾਈ ਹੋ ਸਕੇ। ਇਸ ਤਰ੍ਹਾਂ ਦੀ ਕੋਈ ਚਰਚਾ ਹੀ ਨਹੀਂ ਹੈ। ਸਿਰਫ ਭਲਵਾਨੀ ਗੇੜੇ ਜਿਹੜੇ ਆ ਪਿੰਡਾਂ ਦੇ ਵਿੱਚ ਜਿਹੜੇ ਦਿੱਤੇ ਜਾ ਰਹੇ ਹੈਗੇ ਆ। ਔਰ ਮੈਂ ਵੀ, ਅਸੀਂ ਵੀ ਆਪਣੇ ਕਿਸਾਨ ਵੀਰਾਂ ਨੂੰ ਕਵਾਂਗੇ ਕਿ ਉਹ ਯਾਰ ਇਸ ਜਿਹੜੀ ਮੁਆਵਜ਼ਾ ਨੀਤੀ ਹੈ ਇਹਦੇ ਤੇ ਸਵਾਲ ਕਰਨ, ਕੱਲੇ ਘੇਰ ਕੇ ਭਜਾਉ ਭਜਾਉਣ ਤੱਕ ਨਹੀਂ, ਆਪਣੇ ਜਿਹੜੇ ਕਿੱਤੇ ਨਾਲ ਜੁੜੀਆਂ ਮੁਸ਼ਕਲਾਂ ਨੇ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਉਹ ਇਹਨਾਂ ਨੂੰ ਸਵਾਲ ਜਿਹੜੇ ਹੈਗੇ ਆ ਉਹ ਕਰਨੇ ਚਾਹੀਦੇ।
ਸਰਕਾਰੀ ਬੀਮਾ ਯੋਜਨਾ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਜੋ ਪੰਜਾਬ ਸਰਕਾਰ ਨੇ ਕਿਹਾ ਸੀ ਯਾਰ ਕਿ ਪੂਰਾ ਨਹੀਂ ਕੀਤਾ, ਜੇ ਉਹ ਸਰਕਾਰੀ ਬੀਮਾ ਯੋਜਨਾ ਆਉਂਦੀ ਆ ਤਾਂ ਲੱਗਦਾ ਪੰਜਾਬ ਦੀ ਕਿਸਾਨੀ ਨੂੰ ਕਿਤੇ ਨਾ ਕਿਤੇ ਰਾਹਤ ਮਿਲ ਸਕਦੀ, ਕਿਉਂਕਿ ਜਿਵੇਂ ਅਸੀਂ ਵੀ ਮਾਨਸਾ ਦੇ ਪਿੰਡਾਂ ਦੇ ਵਿੱਚ ਜਦੋਂ ਕਵਰੇਜ ਕਰਨ ਦੇ ਲਈ ਗਏ, ਜਿਨ੍ਹਾਂ ਦੇ ਗੜਿਆਂ ਦੇ ਨਾਲ ਫਸਲ ਦਾ ਖਰਾਬਾ ਹੋਇਆ, ਉਹਨਾਂ ਦੇ ਵੱਲੋਂ ਇੱਕੋ ਗੱਲ ਉਠਾਈ ਗਈ ਕਿ ਜਿਵੇਂ ਹਰਿਆਣੇ ਸੂਬੇ ਦੇ ਵਿੱਚ ਫਸਲਾਂ ਦਾ ਬੀਮਾ ਜਿਹੜਾ ਹੈਗਾ ਉਹ ਮਿਲਦਾ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਬੀਮਾ ਹੋਣਾ ਚਾਹੀਦਾ ਆ। ਹਾਲਾਂਕਿ ਪ੍ਰਾਈਵੇਟ ਬੀਮਾ ਯੋਜਨਾ ਦੀ ਤੁਸੀਂ ਪੋਲ ਜਿਹੜੀ ਆ ਉਹ ਵੀ ਖੋਲੀ ਆ, ਪਰ ਲੱਗਦਾ ਕਿ ਸਰਕਾਰੀ ਬੀਮਾ ਯੋਜਨਾ ਜੇਕਰ ਆਉਂਦੀ ਹੈ ਤਾਂ ਪੰਜਾਬ ਦੀ ਕਿਸਾਨੀ ਨੂੰ ਕਿਤੇ ਨਾ ਕਿਤੇ ਰਾਹਤ ਮਿਲੂਗੀ।
ਨਹੀਂ ਦੇਖੋ, ਜੇ ਹੁਣ ਧੱਕੇ ਨਾਲ ਗਊ ਸੈਸ ਲਾਇਆ ਹੋਇਆ, ਠੀਕ ਹੈ, ਗਊ ਸੈਸ ਲਾਇਆ ਹੋਇਆ ਤੇ ਇੱਕ ਪਾਸੇ ਉਹ ਗਊਆਂ ਸਾਡੀ ਫਸਲ ਬਰਬਾਦ ਕਰਦੀਆਂ ਨੇ, ਫਿਰ ਉਹਨਾਂ ਨੂੰ ਸਾਂਭਣ ਦਾ ਗਊ ਸੈਸ ਸਾਡੇ ਤੇ ਲਾਇਆ ਹੋਇਆ, ਠੀਕ ਆ। ਫਿਰ ਫਸਦੀਆਂ ਫਸਲੀ ਬੀਮਾ ਯੋਜਨਾ ਇਸ ਤਰ੍ਹਾਂ ਦੀ ਕਿਉਂ ਨਹੀਂ ਲਿਆਂਦੀ ਜਾ ਸਕਦੀ? ਫਸਲੀ ਬੀਮਾ ਯੋਜਨਾ ਵੀ ਤੇ ਆ ਸਕਦੀ ਹੈਗੀ ਆ, ਪਰ ਉਹ ਐ ਨਾ ਹੋਵੇ ਕਿ ਕਿਸਾਨਾਂ ਤੋਂ ਪੈਸੇ ਇਕੱਠਿਆ ਕਰਨ ਦਾ ਜਿਵੇਂ ਜਰੀਆ ਹੋਵੇ, ਕਿਉਂਕਿ ਜਿਹੜੇ ਕੰਮ 'ਚ ਕਾਰਪੋਰੇਟ ਘਰਾਣੇ ਆ ਗਏ ਉਹਨਾਂ ਨੇ ਮੁਨਾਫਾ ਦੇਖਣਾ, ਮੁਨਾਫਾ ਤੇ ਭਲਾਈ ਕਦੇ ਇਕੱਠੇ ਨਹੀਂ ਹੋ ਸਕਦੇਗੇ। ਜਿਹੜਾ ਮੁਨਾਫਾ ਕਮਾਉਂਦਾ ਉਹ ਕਦੇ ਭਲਾਈ ਨਹੀਂ ਕਰੂਗਾ। ਜਿਵੇਂ ਪ੍ਰਾਈਵੇਟ ਸਕੂਲ, ਕਾਲਜ, ਹਸਪਤਾਲ, ਉਹ ਮੁਨਾਫਾ ਕਮਾਉਣ ਲਈ ਆਏ, ਭਲਾਈ ਲਈ ਨਹੀਂ ਆਏਗੇ। ਇਸ ਕਰਕੇ ਜਦੋਂ ਕੋਈ ਪ੍ਰਾਈਵੇਟ ਘਰਾਣਾ ਕਿਤੇ ਆਉਂਦਾ, ਮੁਨਾਫਾ ਕਮਾਉਣ ਆਉਂਦਾ। ਇਸ ਕਰਕੇ ਜਿਹੜੇ ਕੰਮ 'ਚ ਜੇ ਖੇਤੀ, ਜੇ ਕੰਟਰੈਕਟ ਫਾਰਮਿੰਗ 'ਚ ਪ੍ਰਾਈਵੇਟ ਘਰਾਣੇ ਆਉਣਗੇ, ਬੀਮੇ 'ਚ ਆਉਣਗੇ, ਜਿੱਥੇ ਵੀ ਆਉਣਗੇ, ਉਹ ਮੁਨਾਫੇ ਲਈ ਆਉਣਗੇ, ਭਲਾਈ ਲਈ ਨਹੀਂ ਆਉਣਗੇ। ਇਸ ਕਰਕੇ ਸਰਕਾਰ ਜਿਵੇਂ ਪਹਿਲਾਂ ਕਿਹਾ, ਉਹ ਮੁਆਵਜ਼ਾ ਨੀਤੀ ਇਦਾਂ ਦੀ ਬਣਾਵੇ ਜਾਂ ਬੀਮਾ ਪਾਲਿਸੀ ਇਦਾਂ ਦੀ ਬਣਾਵੇ, ਠੀਕ ਆ, ਕਿ ਜਿੰਦੇ ਨਾਲ ਕਿਸਾਨ ਦੇ ਨੁਕਸਾਨ ਦੀ ਸੌ ਪਰਸੈਂਟ ਭਰਪਾਈ ਹੋਵੇ, ਨਾ ਕਿ ਉਹਦੇ ਤੋਂ ਕਿਸ਼ਤਾਂ ਮੋਟੀਆਂ ਤਰਾਈਆਂ ਜਾਣ ਤੇ ਭਰਪਾਈ ਉਹਦੇ ਨੁਕਸਾਨ ਦੀ ਦੋ ਪਰਸੈਂਟ ਪੰਜ ਪਰਸੈਂਟ ਹੋਵੇ, ਜਿਹੜੀ ਕਿ ਮੌਜੂਦਾ ਸਮੇਂ ਚੱਲ ਰਹੀ ਹੈਗੀ ਆ।
ਤੁਸੀਂ ਵੀ ਅੱਜ ਝੰਡੇ ਲੈ ਕੇ ਇੱਥੇ ਬੈਠੇ ਹੋ। ਪਿਛਲੇ ਸਮੇਂ ਦੇ ਵਿੱਚ ਸਪੀਕਰ ਕੁਲਤਾਰ ਸੰਧਵਾਂ ਹੋਰਾਂ ਦੇ ਵੱਲੋਂ ਤੱਕ ਝੰਡਿਆਂ ਨੂੰ ਇਸ ਤੋਂ ਕਹਿ ਦਿੱਤਾ ਗਿਆ, ਕਹਿੰਦੇ ਕੁਝ ਵਿਹਲੜ ਸਾਡੇ ਸਾਹਮਣੇ ਝੰਡੇ ਲੈ ਕੇ ਆ ਜਾਂਦੇ ਆ, ਸਾਡੀ ਸਿੱਖਿਆ ਨੀਤੀ ਸਾਨੂੰ ਸਵਾਲ ਕਰਦੇ ਆ, ਸਕੂਲਾਂ ਦੇ ਸਵਾਲ ਕਰਦੇ ਆ।
ਸਭ ਤੋਂ ਵੱਧ ਵਿਹਲੜ ਇੱਥੋਂ ਦੇ ਐਮਐਲਏ ਆ। ਐਮਐਲਏ ਦਾ ਕੰਮ ਕੀ ਹੁੰਦਾ?
ਉਹ ਕੀ ਆ? ਉਹ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਆ। ਐਮਐਲਏ ਦਾ ਕੰਮ ਵਿਧਾਨ ਸਭਾ ਤੋਂ ਬਾਹਰ ਕੁਝ ਵੀ ਨਹੀਂਗਾ। ਜੇ ਪਿੰਡਾਂ 'ਚ ਫਸਲ ਖਰਾਬ ਹੋ ਗਈ, ਉੱਥੇ ਉਤਰੇ ਫਿਰਦੇ, ਉਹ ਤਾਂ ਮਾਲ ਮਹਿਕਮੇ ਨੇ ਗਰਦੌਰੀ ਕਰਨੀ ਆ, ਇਹਨਾਂ ਨੇ ਕੀ ਕਰਨਾ? ਕੁਲਤਾਰ ਸੰਧਵਾਂ ਪਿੰਡਾਂ 'ਚ ਛਣਕਣਾ ਲੈਣ ਤੁਰਿਆ ਫਿਰਦਾ, ਇਹ ਉੱਥੇ ਹੀ ਕਰਨ ਜਾਂਦਾ ਹੈਗਾ। ਠੀਕ ਆ? ਕੋਈ ਵੀ ਐਮਐਲਏ ਦਾ ਭੋਗ ਤੇ ਜਾਣਾ, ਵਿਆਹ ਤੇ ਜਾਣਾ, ਉਹਦਾ ਕੰਮ ਆ। ਸਭ ਤੋਂ ਵੱਧ ਵਿਹਲੜ ਤੇ ਨਖੱਟੂ ਇਹ ਬਾਨਵੇਂ ਤਰਾਨਵੇਂ ਬੰਦੇ ਆ ਜਿਹੜੇ ਡੱਕਾ ਤੋੜ ਕੇ ਦੂਹਰਾ ਨਹੀਂ ਕਰਦੇਗੇ। ਇਹ ਮੈਂ ਲੱਗਦਾ ਕੋਈ ਕਿਤਾਬ ਇਹਨਾਂ ਨੇ ਕੀ ਪੜ੍ਹਨੀ ਆ, ਕਦੇ ਕੋਈ ਇਹਨਾਂ ਨੇ ਅਖਬਾਰ ਤੱਕ ਨਹੀਂ ਪੜ੍ਹਿਆ ਹੋਊਗਾ। ਐਮਐਲਏ ਦਾ ਕੰਮ ਆ ਕਿ ਵਿਧਾਨ ਸਭਾ ਦੇ ਵਿੱਚ ਉਹ ਚਰਚਾ ਕਰੇ ਕਿ ਸਾਡੇ ਸੂਬੇ ਦੀਆਂ ਕੀ ਦਿੱਕਤਾਂ, ਇਹਦੇ ਮੁਤਾਬਿਕ ਕਿੱਦਾਂ ਦੀ ਨੀਤੀ ਬਣਨੀ ਚਾਹੀਦੀ ਆ। ਨਵੀਂ ਸਿੱਖਿਆ ਨੀਤੀ ਜਿਹੜੀ ਕੇਂਦਰ ਪੰਜਾਬ ਤੇ ਧੱਕੇ ਨਾਲ ਠੋਸ ਰਿਹਾ, ਇਹਨਾਂ ਨੇ ਵਿਧਾਨ ਸਭਾ ਚਰਚਾ ਕੀਤੀ? ਡੈਮ ਸੇਫਟੀ ਐਕਟ ਲੈ ਆਇਆ ਕੇਂਦਰ, ਸਾਡੇ ਡੈਮਾਂ ਤੇ ਉਹਨਾਂ ਨੇ ਕਬਜ਼ਾ ਕਰ ਲਿਆ। ਸਾਡੀਆਂ ਨਹਿਰਾਂ 'ਚ ਕਦੋਂ ਪਾਣੀ ਆਉਣਾ, ਕਦੋਂ ਨਹੀਂ ਆਉਣਾ, ਇਹ ਪੰਜਾਬ ਤੈਅ ਨਹੀਂ ਕਰ ਸਕਦਾ। ਐਡਾ ਵੱਡਾ ਹਮਲਾ ਸਾਡੇ ਤੇ ਕੀਤਾ। ਡੈਮ ਸੇਫਟੀ ਐਕਟ ਤੇ ਇਹਨਾਂ ਨੇ ਚਰਚਾ ਕੀਤੀ ਹੈ? ਬਾਨਵੇਂ ਵਿਹਲੜਾਂ ਨੇ, ਕੁਲਤਾਰ ਸੰਧਵਾਂ ਨੇ, ਇਹਨਾਂ ਸਰ ਨੇ ਕੀਤੀ ਡੈਮ ਸੇਫਟੀ ਐਕਟ ਤੇ ਚਰਚਾ? ਬਾਰਡਰ ਸਿਕਿਉਰਿਟੀ ਫੋਰਸ ਪੰਜਾਬ 'ਚ ਪੰਜਾਹ ਕਿਲੋਮੀਟਰ ਅੰਦਰ ਤੱਕ ਆ ਗਈ, law and order state subject ਆ, ਉਹਦੇ ਤੇ ਚਰਚਾ ਕੀਤੀ ਵਿਧਾਨ ਸਭਾ 'ਚ? ਚੰਡੀਗੜ੍ਹ 'ਚ ਸੱਠ ਚਾਲੀ ਦੀ ਰੇਸ਼ੋ ਨਾਲ ਸਾਰਾ ਕੁਝ ਵੰਡਿਆ ਗਿਆ, ਸੱਠ ਪਰਸੈਂਟ ਨੌਕਰੀਆਂ ਪੰਜਾਬ ਦੀਆਂ ਸੀ, ਖੋਹ ਲਈਆਂ ਗਈਆਂ, ਵਿਧਾਨ ਸਭਾ 'ਚ ਇਹਨਾਂ ਨੇ ਚਰਚਾ ਕੀਤੀ? ਇਸ ਕਰਕੇ ਸਭ ਤੋਂ ਨਖਿੱਧ, ਗਏ ਗੁਜਰੇ, ਛੰਡੇ ਫੂਕੇ ਪੰਜਾਬ ਦੇ ਐਮਐਲਏ ਆ ਤੇ ਸਭ ਤੋਂ ਵੱਧ ਵਿਹਲੜ ਇਹ ਆ। ਜਿਹੜਾ ਕਿਸਾਨ ਬਾਰਾਂ ਮਹੀਨੇ ਤੀਹ ਦਿਨ ਆਪਣੀ ਖੇਤੀ ਕਰਦਾ, ਉਹਦਾ ਹੱਕ ਮਾਰਿਆ ਜਾਂਦਾ, ਉਹ ਚੋਂ ਸਮਾਂ ਕੱਢ ਕੇ ਝੰਡੇ 'ਚ ਡੰਡਾ ਪਾ ਕੇ ਆਪਦੇ ਹੱਕ ਲਈ ਵੀ ਲੜਦਾ, ਉਹ ਵਿਹਲੜ ਆ, ਉਹ ਵਿਹਲੜ ਆ। ਤੇ ਜਿਨ੍ਹਾਂ ਦਾ ਕੰਮ ਵਿਧਾਨ ਸਭਾ 'ਚ ਨੀਤੀਆਂ ਬਣਾਉਣੀਆਂ, ਉਹ ਭੋਗਾਂ ਤੇ, ਵਿਆਹਾਂ ਤੇ, ਪਿੰਡਾਂ 'ਚ ਭਲਵਾਨੀ ਗੇੜੇ ਤੇ, ਟੂਰਨਾਮੈਂਟਾਂ ਦੇ ਉਦਘਾਟਨਾਂ ਤੇ, ਇਨਾਮ ਵੰਡ ਸਮਾਰੋਹ ਤੇ, ਲੈਟਰੀਨਾਂ ਦੇ ਉਦਘਾਟਨਾਂ ਤੇ, ਇੱਕ ਕੰਧ ਨੂੰ ਰਿਪੇਅਰ ਕਰ ਲਈ ਉਹਦੇ ਨੀਂਹ ਪੱਥਰ ਤੋਂ ਪਰਦਾ ਢਾਉਣ ਤੇ ਫਿਰਦੇ। ਇਹ ਵਿਧਾਨ ਸਭਾ ਦੇ ਮੈਂਬਰਾਂ ਦਾ ਕੰਮ ਹੀ ਨਹੀਂ ਹੈ। ਇਹ ਸਾਬਤ ਕਰ ਦੇਣ ਕਿ ਐਮਐਲਏ ਦੇ ਕੰਮ ਹੈਗੇ ਆ, ਜਾਂ ਮੰਨ ਲੈਣ ਕਿ ਇਹਨਾਂ ਨੇ ਦਿਮਾਗ ਨਹੀਂ ਹੈ, ਦਾਲ ਦਾ ਕੁੱਜਾ ਸਿਰਾਂ ਧੌਣ ਦੇ ਉੱਪਰ ਮੂਧਾ ਮਾਰਿਆ ਹੋਇਆ। ਵਿਹਲੜ ਸਾਨੂੰ ਦੱਸਦੇ ਆ, ਵਿਹਲੜ ਕਿਸਾਨਾਂ ਨੂੰ ਦੱਸਦੇ ਜਿਹੜੇ ਬਾਰਾਂ ਮਹੀਨੇ ਤੀਹ ਦਿਨ ਕੰਮ ਕਰਦੇ ਆ। ਤੇ ਜਿਹੜੀ ਸਾਲ 'ਚ ਵਿਧਾਨ ਸਭਾ ਕਿੰਨੇ ਦਿਨ ਲੱਗ ਕਿੰਨੇ ਦਿਨ ਚੱਲਦੀ ਆ? ਦਸ ਦਿਨ, ਹਫਤਾ, ਠੀਕ ਆ। ਜਿਨ੍ਹਾਂ ਦਾ ਕੰਮ ਵਿਧਾਨ ਸਭਾ ਦੇ ਵਿੱਚ ਆ, ਵਿਧਾਨ ਸਭਾ ਦੇ ਬਾਹਰ ਕੋਈ ਕੰਮ ਹੀ ਨਹੀਂ। ਕੇਜਰੀਵਾਲ ਨੇ ਤਿੰਨ ਸਾਲ ਪਹਿਲਾਂ ਕਿਹਾ ਸੀ ਸਾਡੇ ਐਮਐਲਏ ਚੌਵੀ ਘੰਟੇ ਕੰਮ ਕਰਨਗੇ। ਐਮਐਲਏ ਦਾ ਤਾਂ ਵਿਧਾਨ ਸਭਾ ਤੋਂ ਬਾਹਰ ਕੰਮ ਹੀ ਕੋਈ ਨਹੀਂਗਾ, ਚੌਵੀ ਘੰਟੇ ਕੀ ਕਰਨਗੇ ਉਹ? ਚੌਵੀ ਘੰਟੇ ਤਾਂ ਫਿਰ ਇਹੀ ਆ ਕਿ ਚਿੱਟਾ ਕਿੱਥੇ ਵਿਕਦਾ, ਰੇਤ ਦਾ ਖੱਡਾ ਕਿੱਥੇ ਆ, ਆਹ ਦੋ ਨੰਬਰ ਦੇ ਧੰਦੇ ਚੌਵੀ ਘੰਟੇ ਕਰਾਉਣਗੇ, ਉਹ ਤੁਸੀਂ ਕਰਵਾਈ ਜਾਂਦੇ ਆ। ਤਾਈਓ ਤਾਂ ਤੇਰੀ ਲੜਕੀ ਦੇ ਵਿਆਹ ਤੇ ਕਰੋੜਾਂ ਅਰਬਾਂ ਰੁਪਈਆ ਪੰਜਾਬ ਦਾ ਫੂਕਿਆ ਜਾ ਰਿਹਾ ਹੈਗਾ।
ਹਨਾ? ਵਿਧਾਨ ਸਭਾ ਐਮਐਲਏ ਦਾ ਕੰਮ ਹੀ ਕੋਈ ਨਹੀਂ ਵਿਧਾਨ ਸਭਾ ਤੋਂ ਬਾਹਰ। ਉਹ ਸਾਬਤ ਕਰ ਦੇਣ, ਅਸੀਂ ਮੰਨ ਲਾਂਗੇ ਅਸੀਂ ਵਿਹਲੜਾ, ਨਹੀਂ ਤਾਂ ਨਹੀਂ ਮੰਨ ਲਈਏ ਕਿ ਇਹ ਬਾਨਵੇਂ ਤਰਾਨਵੇਂ ਜਿਹੜੇ ਲਫੰਗੇ ਹੈਗੇ ਆ, ਸਭ ਤੋਂ ਛੰਡੇ ਫੂਕੇ ਦੇ ਵਿਹਲੜ ਬੰਦੇ ਇਹ ਹੈਗੇ ਆ।
ਮੁਆਵਜ਼ੇ ਦੀ ਗੱਲ ਤੁਸੀਂ ਕੀਤੀ ਆ, ਪਰ ਇਸ ਸਮੇਂ ਦੇ ਦੌਰਾਨ ਇਹਨਾਂ ਦੇ ਕਿਸੇ ਐਮਐਲਏ ਦਾ ਇਸ ਮੁਆਵਜ਼ੇ ਦੇ ਹੱਕ ਦੇ ਵਿੱਚ, ਮੁਆਵਜ਼ੇ ਦੇ ਪੱਖ ਦੇ ਵਿੱਚ ਨਾ ਕਿਤੇ ਭਗਵੰਤ ਸਿੰਘ ਮਾਨ ਨੂੰ ਕਿਤੇ ਬੋਲਦਿਆਂ ਦੇਖਿਆ ਗਿਆ, ਨਾ ਕਿਤੇ ਇਹਨਾਂ ਦੇ ਐਮਐਲਏ ਨੂੰ। ਹਾਲਾਂਕਿ ਹੁਣ ਸਿੱਖਿਆ ਕ੍ਰਾਂਤੀ ਬਾਰੇ ਜ਼ਰੂਰ ਬੋਲਦੇ ਦੇਖਦੇ ਨੇ, ਪਰ ਇੰਨਾ ਫਸਲਾਂ ਦਾ ਸਾੜਾ ਹੋਇਆ, ਚਾਹੇ ਉਹ ਖਰਾਬਾ ਹੋਇਆ, ਚਾਹੇ ਉਹ ਗੜਿਆਂ ਦੇ ਰੂਪ ਦੇ ਵਿੱਚ ਹੋਇਆ, ਚਾਹੇ ਉਹ ਕਣਕ ਨੂੰ ਅੱਗ ਲੱਗਣ ਦੇ ਰੂਪ ਦੇ ਵਿੱਚ ਹੋਇਆ, ਪਰ ਕਿਤੇ ਵੀ ਇਹਨਾਂ ਤੋਂ ਉਹਦੇ ਪੱਖ ਦੇ ਵਿੱਚ ਇੱਕ ਬਿਆਨ ਤੱਕ ਨਹੀਂ ਦੇਖਿਆ ਗਿਆ। ਤਾਂ ਫਿਰ ਕਿਵੇਂ ਲੱਗਦਾ ਕਿ ਤੁਹਾਡੀ ਮੰਗ ਪੱਤਰ ਦੇ ਜ਼ਰੀਏ ਜ਼ਰੂਰ ਉਹਨਾਂ ਦੇ ਕੰਨਾਂ ਤੇ ਜੂੰ ਸਰਕੂ ਤੇ ਮੁਆਵਜ਼ਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਊਗਾ?
ਗੱਲ ਬਈ ਇਹ ਆ ਕਿ ਜੋ ਗਲਤ ਹੋ ਰਿਹਾ ਉਹਦੇ ਖਿਲਾਫ ਆਵਾਜ਼ ਬੁਲੰਦ ਕਰਨਾ, ਗਲਤ ਨੂੰ ਗਲਤ ਕਹਿਣ ਦੀ ਜੁਰਤ ਕਰਨਾ, ਇਹ ਸਾਡਾ ਫਰਜ਼ ਆ। ਜਿਸ ਮਾਮਲੇ ਤੇ ਜਿੰਨਾ ਲੋਕ ਹੁੰਗਾਰਾ ਦਿੰਦੇ ਉਹ ਬਈ ਮਾਮਲਾ ਓਨਾ ਹੱਲ ਹੋ ਜਾਂਦਾ। ਇਹ ਬਿਆਨ ਦੇ ਵੀ ਦੇਣ, ਬਿਆਨ ਦੇਣ ਨਾਲ ਕੀ ਹੋ ਜਾਊਗਾ? ਜਿਵੇਂ ਪਹਿਲਾਂ ਕਿਹਾ, ਬਿਆਨ ਦੇਣਾ ਇਹਨਾਂ ਦਾ ਇਕੱਲਾ ਕੰਮ ਥੋੜਾ, ਇਹਨਾਂ ਦਾ ਕੰਮ ਤਾਂ ਵਿਧਾਨ ਸਭਾ 'ਚ ਮੁਸ਼ਕਲਾਂ ਦੀ ਚਰਚਾ ਕਰਨੀ ਤੇ ਉੱਤੇ ਨੀਤੀ ਬਣਾਉਣਾ। ਪੰਜਾਬ 'ਚ ਕਿਸਾਨੀ ਦਾ ਕੀ ਸੰਕਟ ਆ, ਉਹਦੇ ਤੇ ਕੀ ਨੀਤੀ ਹੋਵੇ, ਖਰਾਬੇ ਤੇ ਕਿੱਦਾਂ ਮੁਆਵਜ਼ਾ ਦੇਣਾ ਚਾਹੀਦਾ, ਉਹਦੀ ਕੀ ਨੀਤੀ ਹੋਵੇ, ਇਹ ਇਹਨਾਂ ਦਾ ਕੰਮ ਆ। ਇਹ ਕਰ ਹੀ ਨਹੀਂ ਰਹੇਗੇ ਨਾ ਇਹਨਾਂ ਦੇ ਖਾਨੇ 'ਚ ਇੰਨੀ ਅਕਲ ਹੈਗੀ ਕਿਸੇ ਦੇ ਵੀ ਇਹ ਕੰਮ ਕਰਨ ਵਾਲੇ ਸਾਡੇ ਆ।
ਹੂੰ ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ ਬਹੁਤ ਬਹੁਤ।
ਮੇਰੇ ਨਾਲ ਕਿਸਾਨ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਸੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।